ਤਾਂ ਦੋਸਤੋ, ਸਰਪੰਚੀ ਦੀਆਂ ਵੋਟਾਂ ਜੋ ਹੈ ਨੇੜੇ ਆ ਗਈਆਂ ਨੇ। 18 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਵਾਲੀਆਂ ਨੇ ਤੇ ਸਾਰੇ ਪਿੰਡ ਵਾਲੇ ਜਿਹੜੇ ਨੇ ਆਪਣੇ ਆਪਣੇ ਕੰਮਾਂ ਦੇ ਵਿੱਚ ਰੁੱਝ ਗਏ ਨੇ। ਕਿਹੜੇ ਕੰਮ? ਜੀ ਹਾਂ, Sarpanch ਕਿਹਨੂੰ ਬਣਾਉਣਾ ਹੈ, ਪੰਚ ਕਿਹਨੂੰ ਬਣਾਉਣਾ ਹੈ। ਤੇ ਉੱਥੇ ਹੀ ਦੂਜੇ ਪਾਸੇ ਜਿਹੜੇ ਪੰਜਾਬੀ ਗੀਤ ਨੇ ਉਹ ਪਿੰਡ ਵਾਸੀਆਂ ਦੇ ਵਿੱਚ ਇੱਕ ਵੱਖਰੀ ਜੋ ਹੈ ਨੈਕਸਟ ਲੈਵਲ ਦੀ ਐਨਰਜੀ ਭਰ ਦਿੰਦੇ ਨੇ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਆਪਣਾ ਸਰਪੰਚੀ ਦਾ ਉਮੀਦਵਾਰ ਉਹ ਚੁਣਦੇ ਨੇ। ਤੇ ਇਸੇ ਤਰ੍ਹਾਂ ਦਾ ਇੱਕ ਡੂਏਟ ਗੀਤ ਜੋ ਕਿ ਪੰਜਾਬੀ ਫੇਮਸ ਗਾਇਕ ਤੇ ਗੀਤਕਾਰ Dara Ghawaddi ਵਾਲੇ ਨੇ ਗਾ ਕੇ ਪਿੰਡਾਂ ਦੇ ਲੋਕਾਂ ਦਾ ਦਿਲ ਹੀ ਜਿੱਤ ਲਿਆ, ਜਿਸ ਦਾ ਨਾਮ ਹੈ ਜਿੱਤਣੀ ਆ ਸਰਪੰਚੀ। ਤੇ ਇਸ ਗੀਤ ਦੀ ਲੋਕਾਂ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਵੀ ਖੂਬ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਗਾਣੇ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਤਰ੍ਹਾਂ ਦੇ ਗੀਤ ਵੋਟਰਾਂ ਨੂੰ ਸਹੀ ਉਮੀਦਵਾਰ ਚੁਣਨ ਲਈ ਉਤਸ਼ਾਹਿਤ ਕਰਦੇ ਨੇ ਤੇ ਉੱਥੇ ਹੀ ਇਸ ਗੀਤ ਦੀ ਸ਼ਲਾਘਾ ਕਰਦਿਆਂ ਵਿਧਾਇਕਾਂ ਤੇ ਆਮ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਓ।
ਅੱਜ ਬਹੁਤ ਹੀ ਸਿਆਣੇ ਅਤੇ ਸੁਘੜ ਆਦਮੀ ਗੀਤਕਾਰ Dara Ghawaddi ਦਾ, ਜੋ ਗਾਇਕ ਵੀ ਨੇ, ਕਲਮ ਵੀ ਬੜੀ ਤਕੜੀ ਇਹਨਾਂ ਦੀ। ਇਹਨਾਂ ਨੇ ਇੱਕ ਗਾਣਾ ਕੀਤਾ ਸੀ ਜਿਨ੍ਹਾਂ ਨੂੰ ਅੱਜ ਲਾਂਚ ਕੀਤਾ ਜਾਣਾ ਹੈ ਸਰਪੰਚੀ 'ਤੇ, ਕਿਉਂਕਿ ਉੱਧਰੋਂ ਸਰਪੰਚੀ ਵੀ ਕੱਲ੍ਹ ਅਨਾਉਂਸ ਹੋਈ ਹੈ ਅਤੇ ਗਾਣਾ ਵੀ ਸਰਪੰਚੀ ਦੇ ਨਾਲ ਰਿਲੇਟਡ ਹੈ। ਇਹ ਜਿੱਥੇ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਫਜ਼ੂਲ ਖਰਚੀ ਹੁੰਦੀ ਹੈ, ਉਸ ਨੂੰ ਰੋਕਣ ਲਈ ਅਤੇ ਵਧੀਆ ਬੰਦੇ ਚੁਣਨ ਲਈ ਇਹਦੇ ਵਿੱਚ ਬਹੁਤ ਵਧੀਆ ਨਸੀਹਤ ਦਿੱਤੀ ਗਈ ਹੈ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਗਾਣੇ ਨੂੰ ਵੱਧ ਤੋਂ ਵੱਧ ਦੇਖੋ, ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਹ 'ਤੇ ਅਮਲ ਵੀ ਕਰੋ, ਤਾਂ ਕਿ ਜਿਹੜੀਆਂ ਆਪਣੀਆਂ ਸਰਪੰਚੀ ਦੀਆਂ ਚੋਣਾਂ ਨੇ ਉਹ ਬੜੇ ਆਪਣੇ ਸੁਚੱਜੇ ਢੰਗ ਨਾਲ ਹੋ ਸਕਣ। ਇਹਦੇ ਵਿੱਚ ਇਹਨਾਂ ਨੇ ਮੈਸੇਜ ਦਿੱਤਾ ਹੈ। ਪਰਮਾਤਮਾ ਕਿਰਪਾ ਕਰੇ, Dara Ghawaddi ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਵਧੀਆ ਲੋਕਾਂ ਨੂੰ ਜਿਹੜੀ ਸਮਾਜ ਨੂੰ ਸੇਧ ਦੇ ਸਕਣ, ਸਮਾਜ ਦੇ ਵਿੱਚ ਆਈਆਂ ਕੁਰੀਤੀਆਂ ਨੂੰ ਦੂਰ ਕਰਨ ਦਾ ਜਿਹੜੀ ਆਪਣੀ ਕਲਮ ਨਾਲ ਯਤਨ ਕਰਨ।
ਹਾਂਜੀ, ਜਿੱਤਣੀ ਆ ਸਰਪੰਚੀ। ਅੱਜ ਸਾਡੇ Dara Ghawaddi ਜੀ ਵੱਲੋਂ ਦੋਗਾਣਾ ਗੀਤ ਅੱਜ ਰਿਲੀਜ਼ ਕੀਤਾ ਗਿਆ, ਜੋ ਕਿ ਬਹੁਤ ਵਧੀਆ ਗਾਣੇ ਦੇ ਬੋਲ ਨੇ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਪਸੰਦ ਆਊਗਾ, ਕਿਉਂਕਿ ਹੁਣ ਸਰਪੰਚੀ ਦਾ ਦੌਰ ਚੱਲ ਰਿਹਾ, ਕਿਉਂਕਿ ਬਹੁਤ ਵਧੀਆ ਟਾਈਮ ਆ ਅਤੇ ਜਿਸ 'ਤੇ ਰਿਲੀਜ਼ ਕਰਿਆ। ਅਤੇ ਸਾਰੇ ਮੈਂ ਆਪਣੇ ਯਾਰਾਂ ਦੋਸਤਾਂ ਵੀਰਾਂ ਨੂੰ ਕਰੂੰ ਵੱਧ ਤੋਂ ਵੱਧ ਇਹਦੇ ਗਾਣੇ ਨੂੰ ਸ਼ੇਅਰ ਕਰੇ, ਤਾਂ ਜੋ ਬਈ ਪਰਮਾਤਮਾ ਇਹਦਾ ਗਾਣਾ ਚੱਲੇ ਦੋ ਗਾਣਾ। ਅਤੇ ਹਰ ਇੱਕ ਬੰਦਾ ਜਿਸਨੇ ਵੀ ਸਰਪੰਚੀ ਲੜਨੀ ਆ ਜਾਂ ਸਰਪੰਚੀ ਦੇ ਜਾਂ ਪੰਚ ਖੜ੍ਹਨਾ ਜਾਂ ਹੋਰ ਵੀ ਸ਼ੌਕੀਨ ਨੇ, ਤਾਂ ਸਾਰੇ ਇਸ ਗਾਣੇ ਨੂੰ ਵੱਧ ਤੋਂ ਵੱਧ ਲਾਉਣ, ਤਾਂ ਜੋ ਸਰਪੰਚਾਂ ਨੂੰ ਵਧਾਈਆਂ ਮਿਲਣ ਅਤੇ ਜਿੱਤ ਕੇ ਅਤੇ ਦਾਰੇ ਕਬੱਡੀ ਦਾ ਵਿਚਾਰੇ ਦਾ ਗਾਣਾ ਵੀ ਸਾਡੇ ਦਾ ਭਰਾ ਦਾ ਗਾਣਾ ਉਪਲਬਧੀਆਂ 'ਤੇ ਉੱਤੇ ਉਪਲਬਧੀਆਂ 'ਤੇ ਪਹੁੰਚੇ।
ਕੀ ਕਹਿਣਾ ਚਾਹੋਗੇ ਅੱਜ ਗਾਣੇ ਦਾ ਜੋ ਦਾਰਾ ਸਾਹਿਬ ਨੇ ਰਿਲੀਜ਼ ਕੀਤਾ ਗਾਣਾ?
ਦੇਖੋ ਜੀ, ਦਾਰਾ ਸਾਹਿਬ ਪਹਿਲੀ ਗੱਲ ਤਾਂ ਇੱਕ ਪੱਤਰਕਾਰ ਨੇ, ਠੀਕ ਹੈ। ਬਾਕੀ ਇਹਨਾਂ ਦਾ ਜਿਹੜਾ ਗਾਣਾ ਹੈਗਾ, ਇਹਨਾਂ ਦੀ ਆਵਾਜ਼ ਬਹੁਤ ਅੱਛੀ ਹੈਗੀ ਹੈ, ਔਰ ਮੇਰੀ ਤਾਂ ਇਹਨਾਂ ਨੂੰ ਮੁਬਾਰਕਾਂ ਬਹੁਤ ਵੀ ਇਹਨਾਂ ਦੀ ਜਿਹੜੀ ਇਹ ਕੈਸਟ ਹੈ, ਇਹ ਬਹੁਤ ਹੀ ਮਾਰਕੀਟ ਦੇ ਵਿੱਚ ਚੱਲੇ ਔਰ ਇੱਦਾਂ ਦੇ ਗਾਣੇ ਇਹ ਹਮੇਸ਼ਾ ਗਾਉਂਦੇ ਰਹਿਣ।
Sarpanch ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਦਾਰਾ ਸਾਹਿਬ ਤੋਂ ਗਾਣੇ ਬਾਰੇ ਜੀ?
ਪਹਿਲਾਂ ਤਾਂ ਮੈਂ ਇਹਨਾਂ ਨੂੰ, ਇਹਨਾਂ ਦੀ ਇਹ ਰਾਈਟਰ ਵੀ ਨੇ ਅਤੇ ਗਾਇਕ ਵੀ ਨੇ ਅਤੇ ਨਾਲ ਸਾਡੇ ਪੱਤਰਕਾਰ ਵੀ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਇਹਨਾਂ ਨੇ ਇਸ ਟਾਈਮ ਦੇ ਵਿੱਚ, ਜਦੋਂ ਕਿ ਪਿੰਡਾਂ ਦੇ ਵਿੱਚ ਇਹ ਜਿਹੜਾ ਟਾਈਮ ਆ ਉਹ ਸਰਪੰਚੀ ਦਾ, ਅਤੇ ਉਹਦੇ ਲਈ ਗਾਣਾ ਇਹਨਾਂ ਨੇ ਬਣਾਇਆ, ਜਿਹਦੇ ਵਿੱਚ ਇਹਨਾਂ ਨੇ ਸਰਪੰਚੀ 'ਤੇ ਸੇਧ ਵੀ ਦਿੱਤੀ ਆ ਲੋਕਾਂ ਨੂੰ ਅਤੇ ਲੋਕ
ਸਰ, ਉਹ ਗਾਣੇ ਦੇ ਬੋਲ ਕੀ ਨੇ? ਤੁਹਾਨੂੰ ਉਹ ਗਾਣਾ ਤੁਸੀਂ ਸੁਣਿਆ ਗਾਣਾ ਤੁਸੀਂ?
ਜਿੱਤਣੀ ਆ ਸਰਪੰਚੀ, ਹਾਂਜੀ, ਉਹਦੇ ਬੋਲ ਨੇ।
ਉਹ ਕਿਹਾ ਹੋਇਆ ਨਾ ਹਿੱਕ ਦੇ ਜ਼ੋਰ ਨਾਲ ਕਿਹਾ ਇਹਨਾਂ ਨੇ।
ਨਹੀਂ, ਹਿੱਕ ਦੇ ਜ਼ੋਰ ਨਾਲ ਤਾਂ ਅੱਜ ਕੱਲ੍ਹ ਨਹੀਂ ਕੋਈ ਜਿੱਤਣ ਦਿੰਦਾ। ਹਾਂ, ਉਹ ਤਾਂ ਆਪਾਂ ਕਹਿੰਦੇ ਹਾਂ ਜੀ, ਉਹ ਹਾਲਾਤ ਨੇ ਜਿਹੜੇ ਕਿ ਨਾ, ਉਹਨਾਂ ਨੂੰ ਬੋਲ ਬਣਾਉਣੇ ਪੈਂਦੇ ਆ, ਉਹਦੇ ਕਰਕੇ ਉਹਨਾਂ ਨੂੰ ਜੋ ਲੋਕ ਮੰਗ ਕਰਦੇ ਆ ਉਹ ਉਹਨਾਂ ਨੂੰ ਗਾਉਣਾ ਪੈਂਦਾ।
ਤੁਸੀਂ ਸਰਪੰਚੀ ਕੀਤੀ ਆ, ਤੁਸੀਂ ਕਿੱਦਾਂ ਦਾ ਐਕਸਪੀਰੀਅੰਸ ਦੱਸਦੇ ਹੋ ਸਰਪੰਚੀ ਦਾ?
ਨਹੀਂ, ਜੇ ਤਾਂ ਸਰਪੰਚੀ ਤੁਸੀਂ ਵਧੀਆ ਢੰਗ ਨਾਲ ਕਰਨੀ ਆ ਤਾਂ ਫਿਰ ਇਹਦੇ ਵਿੱਚ ਬਹੁਤ ਕੁਛ ਆ। ਜੇ ਸਰਪੰਚੀ ਹਿੱਕ ਦੇ ਜ਼ੋਰ ਵਾਲੀ ਗੱਲ ਕਰਨੀ ਆ, ਉਹ ਹੋਰ ਚੀਜ਼ ਆ ਜੀ। ਜੇ ਲੋਕਾਂ ਦੀ ਸੇਵਾ ਭਾਵਨਾ ਨਾਲ ਕਰਨੀ ਆ ਤਾਂ ਸਰਪੰਚੀ ਆ।
ਜਿਵੇਂ Sarpanch ਆਮ ਲੋਕਾਂ 'ਚ ਇਹ ਗੱਲ ਆ ਵੀ Sarpanch ਤਾਂ ਸਿਰਫ ਗਰਾਂਟਾਂ ਖਾਣ ਨੂੰ ਹੀ ਬਣਦੇ ਨੇ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕੋਈ, ਮੈਂ ਤਾਂ ਨਹੀਂ ਕਹਿੰਦਾ ਐਡੇ ਕੋਈ ਗੱਲਬਾਤ ਦੇਖੀ ਆ। ਮੈਂ ਚੇਅਰਮੈਨ ਵੀ ਰਿਹਾ ਜ਼ਿਲ੍ਹਾ ਪ੍ਰੀਸ਼ਦ ਦਾ, ਅਤੇ ਨਹੀਂ ਕੋਈ 1-2% ਹੋ ਸਕਦਾ ਕਿਸੇ ਨੇ ਖਾ ਲਏ ਹੋਣ, ਬਾਕੀ ਤਾਂ ਨਹੀਂ, ਸਾਰੇ ਪੈਸੇ ਲੱਗਦੇ ਆ।
ਚਲੋ ਆਪਾਂ ਸਰਪੰਚੀ ਸਿਰਫ ਸੀਰੀਅਸ, ਆਪਾਂ ਤਾਂ ਗਾਣੇ ਦੀ ਗੱਲ ਕਰਨ ਲੱਗੇ ਸੀ ਵਿੱਚ ਉਹਦੀ।
ਹਾਂਜੀ।
ਗਾਣੇ ਬਾਰੇ ਤੁਸੀਂ ਹੋਰ ਦੱਸੋ ਕਿ ਇਹਦੀ ਕੋਈ ਵੀਡੀਓ ਦੇਖੀ ਹੋ ਤੁਸੀਂ, ਕੋਈ ਗੱਲਬਾਤ ਕੋਈ?
ਨਹੀਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਗਾਣਾ। ਠੀਕ ਆ, ਇਹ ਅਤੇ ਸਾਡੇ ਲੋਕਲ ਹੈਗੇ ਆ, ਸਾਡੇ ਨਾਲ ਤਾਂ ਪਹਿਲਾਂ ਵੀ ਇਹਨਾਂ ਦੀ ਇਹ ਪੱਤਰਕਾਰ ਬਣਨ ਤੋਂ ਵੀ ਪਹਿਲਾਂ ਦੀ ਸਾਡੀ ਦੋਸਤੀ ਆਪਸ ਵਿੱਚ, ਇਹਨਾਂ ਦੇ ਪਿੰਡ ਵੀ ਆਉਣਾ ਜਾਣਾ ਰਿਹਾ ਅਤੇ ਵਧੀਆ ਸਾਡੀ ਸੰਬੰਧ ਰਹੇ ਆ। ਅੱਜ ਅਸੀਂ ਇਸ ਕਰਕੇ ਹੀ Dara Ghawaddi ਜੀ ਨੂੰ ਉਹਨਾਂ ਦੇ ਗਾਣੇ ਦੇ ਰਿਲੀਜ਼ ਲਈ ਇੱਥੇ ਪਹੁੰਚੇ ਹਾਂ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਜੇਠਮਲਾਨੀ ਦੀ ਤੁਸੀਂ ਇੰਟਰਵਿਊ ਉਹ 'ਚ
Sarpanch ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਉਹਨੇ ਕਹੀ ਵੀ ਆ।
ਦੱਸਿਓ ਤੁਹਾਡਾ ਨਾਮ, ਦੱਸਿਓ, ਪਿੰਡ ਦੱਸਿਓ।
ਮੇਰਾ ਨਾਮ ਹਰਬੰਸ ਸਿੰਘ, ਸਾਬਕਾ Sarpanch ਡਗੋਰੇ।
ਉਹ ਕਾਲ ਨਾਲ ਰਹਿ ਗਿਆ ਜੀ। ਹਾਂ, ਹੋਰ ਬਹੁਤ ਸੀ
ਇਹ ਜਿਹੜੀ ਆਪਣੀ ਅੱਜ Dara Ghawaddi ਦੇ ਗਾਣਾ ਰਿਲੀਜ਼ ਕੀਤਾ, ਇਹਨੂੰ ਇਸ ਗਾਣੇ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ।
ਤਾਂ ਯਾਰ, ਜੇ ਹੁਣ ਹਿਸਟਰੀਆਂ ਫੋਲਦੇ ਜਿਹੜਾ ਬੰਦੇ ਦੇ ਵਿੱਚ ਨਾ ਮਰਦਾਨਗੀ ਨਹੀਂ, ਉਹ
ਇਹ Dara Ghawaddi ਨਾਲ ਸਾਡਾ ਪਿੰਡ ਦੇ ਤੌਰ 'ਤੇ ਨੇੜੇ ਹੋਣ ਕਰਕੇ, ਮੇਰਾ ਕਬੱਡੀ ਪੜ੍ਹਨ ਕਰਕੇ ਬਹੁਤ ਵਾਸਤਾ ਇਸ ਇਹ ਪਰਿਵਾਰ ਨਾਲ। Dara Ghawaddi ਨੇ ਪਹਿਲਾਂ ਵੀ ਕਈ ਚੀਜ਼ਾਂ, ਜਿਵੇਂ ਆਪਣੇ ਦੂਏ ਗਾਇਕ ਉਹਨਾਂ ਨੂੰ ਨਾਲ ਰਿਲੀਜ਼ ਕਰਾਇਆ ਕਦੇ ਕਿਤੇ, ਪਰ ਇਹਨਾਂ ਦਾ ਜੋ ਇਹ ਗਾਣਾ ਸਰਪੰਚੀ ਵਾਲਾ ਬਹੁਤ ਵਧੀਆ, ਮੈਂ ਸੁਣਿਆ ਆਪ ਗਾਣਾ ਬਹੁਤ ਵਧੀਆ, ਹਿੱਕ ਦੇ ਜ਼ੋਰ ਨਾਲ ਸਰਪੰਚੀ ਲੜਨੀ ਆ।
ਇਹ Sarpanch ਗਾਣਾ ਚੱਲਿਆ, ਉਹ ਚੱਲੂ ਵੀ ਬਹੁਤ ਔਰ ਚੱਲਣ ਵਾਲਾ ਯੋਗ ਆ, ਕੋਈ ਗਲਤ ਸ਼ਬਦ ਨਹੀਂ ਇਹ 'ਚ ਹੈ। ਇੰਨੀਆਂ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਉਹ ਵੀਡੀਓ ਦੇਖੀ ਨਾ, ਵੀਡੀਓ ਤੁਸੀਂ?
ਵੀਡੀਓ ਵੀ ਦੇਖੀ ਜੀ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਚੱਲਿਆ। ਇਹ ਪਹਿਲਾਂ ਸਾਡੇ ਪਿੰਡ ਉੱਦਣ ਮੇਲਾ ਸੀ, ਉੱਥੇ Dara Ghawaddi ਪੋਸਟਰ ਲਾ ਕੇ ਆਏ ਨੇ। ਮੈਂ ਇਹਨਾਂ ਨੂੰ ਸੱਦਿਆ ਸੀ ਉੱਥੇ ਜੋਗੀ ਪੀਰ ਦੇ ਮੇਲੇ 'ਤੇ, ਉੱਥੇ ਪੋਸਟਰ ਲਾ ਕੇ ਆਏ ਨੇ। ਮੈਨੂੰ ਮੂਹਰੇ ਮੈਂ ਇਹਨਾਂ ਦੇ ਲਵਾਏ ਨੇ ਉੱਥੇ ਪੋਸਟਰ, ਜਾਣੀ ਦੀ ਬਹੁਤ ਵਧੀਆ। ਮੈਨੂੰ ਜਦੇ ਪਤਾ ਲੱਗ ਗਿਆ ਵੀ Dara Ghawaddi ਨੇ ਕੋਈ ਮਾੜਾ ਗਾਣਾ ਨਹੀਂ ਗਾਇਆ ਹੋਣਾ। ਹਾਂਜੀ, ਮੈਂ ਹੁਣ ਸੁਣਿਆ ਵੀ ਆ ਗਾਣਾ ਬਹੁਤ ਵਧੀਆ ਗਾਣਾ। ਕੋਈ ਇਹਦੀਆਂ ਗਾਣੇ ਦੀਆਂ, ਇਸ ਦੀਆਂ ਸਰਪੰਚੀ ਵਾਲੇ ਦੀਆਂ, Dara Ghawaddi ਨੂੰ, ਇਹਨਾਂ ਦੇ ਪਰਿਵਾਰ ਨੂੰ ਵੀ ਵਧਾਈਆਂ ਨੇ ਜਿਹੜਾ ਤਰੱਕੀ ਦੇ ਰਾਹ 'ਤੇ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੁਸੀਂ ਦੇਖ ਰਹੇ ਸੀ ਪ੍ਰੋਗਰਾਮ, ਦੇਖ ਰਹੇ ਸੀ Dara Ghawaddi ਜੀ ਦਾ ਗਾਣਾ ਲਾਂਚ ਹੋਇਆ ਵਾ, ਜਿੱਥੇ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ। ਅੱਜ ਸਾਡੇ ਦਰਮਿਆਨ ਪਹੁੰਚੇ ਸੁਖਦੀਪ ਗਿੱਲ ਜੀ, ਉਹਨਾਂ ਤੋਂ ਵੀ ਉਹਦੇ ਵਿਚਾਰ ਸੁਣਦੇ ਹਾਂ ਗਾਣੇ ਬਾਰੇ। ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਕਿਵੇਂ ਸੁਣਦੇ ਹੋ ਗਾਣੇ ਬਾਰੇ?
ਗਾਣੇ ਦੀ ਬਾਈ ਪੂਰੀ ਚੜ੍ਹਦੀ ਕਲਾ ਬਾਈ। ਤੇ ਜਿਹੜਾ Dara Ghawaddi ਦਾ ਅੱਜ ਸਰਪੰਚੀ ਜਿੱਤਣੀ ਆ ਸਰਪੰਚੀ ਜਿਹੜਾ ਗਾਣਾ ਆ, ਮਤਲਬ ਹੁਣੇ ਚਰਚਾ ਤੇ, ਵੈਸੇ ਤਾਂ ਪਹਿਲਾਂ ਵੀ ਜਦੋਂ ਆਪਾਂ ਪੋਸਟਰ ਪਹਿਲਾਂ ਵੀ ਦੇਖਿਆ ਪੋਸਟਰ ਹੋਗਾ, ਉਦੋਂ ਤੋਂ ਹੀ ਚਰਚਾ ਦੇ ਵਿੱਚ ਵੀ ਇੱਕ ਉਡੀਕ, ਮਤਲਬ ਬੇਸਬਰੀ ਨਾਲ ਉਡੀਕ ਸੀ ਵੀ ਕਦੋਂ ਗਾਣਾ ਆਵੇ। ਅੱਜ ਗਾਣਾ ਰਿਲੀਜ਼ ਹੋ ਗਿਆ। ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਬਾਈ ਜੀ, ਬਹੁਤ ਸੋਹਣਾ ਗਾਣਾ ਸਰਪੰਚੀ ਦੇ ਨਾਲ ਰਿਲੇਟਡ ਹੈ ਤੇ ਉਹਦੇ 'ਚ ਮੈਸੇਜ ਵੀ ਇੱਕ ਜਿਹੜੀ ਆਉਣ ਵਾਲੀ ਸਰਪੰਚੀ ਉਹਦੇ ਵਿੱਚ ਦੱਸਿਆ ਗਿਆ, ਮਾੜੇ Sarpanch ਦੇ ਕੰਮ ਤੇ ਚੰਗੇ Sarpanch ਦੇ ਕੰਮ, ਦੋਨਾਂ ਦਾ ਡਿਫਰੈਂਸ ਵੀ ਗਾਣੇ 'ਚ ਦੱਸਿਆ ਗਿਆ। ਬਹੁਤ ਸੋਹਣਾ। ਆਉਣ ਵਾਲੇ ਸਮਾਂ ਦੇ ਵਿੱਚ ਇਹੀ ਕਹਾਂਗੇ ਵੀ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਰੇ ਹੀ ਵੀਰ ਮਤਲਬ ਇਹਨੂੰ ਵੱਧ ਤੋਂ ਵੱਧ ਸੁਣਿਓ ਤੇ ਸ਼ੇਅਰ ਕਰਿਓ।
ਇਹ ਅੱਜ ਹੀ ਜਿਵੇਂ ਚੋਣਾਂ ਦਾ ਐਲਾਨ ਹੋਇਆ ਵਾ, ਸਰਪੰਚੀ ਪੰਚਾਇਤੀ ਚੋਣਾਂ ਦਾ, ਅੱਜ ਹੀ ਗਾਣੇ ਦਾ ਹੋ ਗਿਆ ਵਿੱਚ ਇਹਦੇ। ਹੁਣ ਲੋਕਾਂ ਨੂੰ ਪਹਿਲਾਂ ਜਿਵੇਂ ਇੱਕਦਮ ਟਾਈਮ ਨਹੀਂ ਮਿਲਿਆ ਹੈ ਨਾ ਪ੍ਰਚਾਰ ਦਾ ਜਾਂ ਸੋਚਣ ਦਾ ਵੀ ਕੀ ਕਰਨਾ ਕੀ ਕਰਨਾ, ਸ਼ਾਇਦ ਉਹਨਾਂ ਨੂੰ ਇਹ ਗਾਣਾ ਸੁਣ ਲੈਣਾ ਚਾਹੀਦਾ ਨਾ।
ਬਿਲਕੁਲ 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 ਬਾਈ, ਸੁਣ ਲੈਣਾ ਚਾਹੀਦਾ। ਤੇ ਇੱਕ ਚਾਅ ਵਾ ਜਿਵੇਂ ਕਹੀ ਹੁਣ ਮਤਲਬ ਇੱਕ ਗਾਣਾ ਤਾਂ ਸੁਣਨਾ ਹੀ ਸੁਣਨਾ, ਪਰ ਜਿਹੜੇ ਉਹਦੇ 'ਚ ਚੰਗੇ ਮੈਸੇਜ ਨੇ ਉਹ ਜ਼ਰੂਰ ਸੁਣਨ। ਕਿਉਂਕਿ ਅੱਗੇ ਜਿਵੇਂ ਸਰਪੰਚੀ ਦਾ ਵੀ, ਸਰਪੰਚੀ ਹਮੇਸ਼ਾ ਕਹਿੰਦੇ ਵੀ ਸਰਪੰਚੀ ਜਦੋਂ ਬੰਦਾ ਲੜਦਾ ਵੀ ਉਹ ਪੈਸੇ ਖਰਚਦਾ, ਫਿਰ ਉਹ ਪੈਸੇ ਬਣਾਉਂਦਾ। ਜਿਹੜਾ ਇਹਦੇ 'ਚ ਮੈਸੇਜ ਦਿੱਤਾ ਗਿਆ ਉਹ ਸਿਰਫ ਇੱਕ ਲੋਕ ਭਲਾਈ ਜਿਹੜੀ ਹੈ ਵੀ ਇੱਕ Sarpanch ਇੱਕ ਪਿੰਡ ਦਾ ਮੋਹਤਬਾਰ ਹੁੰਦਾ, ਮਤਲਬ ਉਹ ਪਿੰਡ ਨੂੰ ਇੱਕ ਇਹ ਆਪਦਾ ਘਰ ਸਮਝ ਕੇ ਪਿੰਡ ਦੀ ਜਿਹੜੀ ਤਰੱਕੀ ਹੈ ਜਾਂ ਉਹਦਾ ਵਾਧਾ ਜਾਂ ਉਹਦੇ ਵਿੱਚ ਜਿਹੜੇ ਚੰਗੇ ਕੰਮ Sarpanch ਦੇ ਨੇ। Sarpanch ਇੱਕ ਤਰ੍ਹਾਂ ਦਾ ਪਿੰਡ ਦਾ ਜਿਵੇਂ ਕਹਿੰਦੇ ਹੁੰਦੇ ਪਿਓ ਹੁੰਦਾ, ਉਹਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ ਤੇ ਜਿਹੜਾ ਉਹਦਾ ਪਿੰਡ ਹੈ ਮਤਲਬ ਉਹਦਾ ਇੱਕ ਪਰਿਵਾਰ ਬਣ ਜਾਂਦਾ, ਤੇ ਜੇ ਚੰਗੇ ਕੰਮ ਕਰੂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ Sarpanch ਦੀ ਸੋਭਾ ਬਣਦੀ ਹੈ ਜੀ।
ਤੁਸੀਂ ਦੇਖਦੇ ਹੋ ਵੀ ਅੱਜ ਕੱਲ੍ਹ ਲੋਕਾਂ ਦੇ ਵਿਚਾਰ ਨੇ ਵੀ ਕਿ Sarpanch ਬਣਦੇ ਆ ਵੀ ਹਾਂ ਗਰਾਂਟਾਂ ਖਾਣ ਨੂੰ ਬਣਦੇ ਆ, ਠੀਕ ਹੈ, ਅਤੇ ਕਈ Sarpanch ਚੰਗੇ ਕੰਮ ਵੀ ਕਰਦੇ ਆ ਅਤੇ ਕਈ ਹੁਣ ਤੁਹਾਨੂੰ ਪਤਾ ਹੀ ਆ ਪਿੰਡਾਂ ਦਾ ਮਾਹੌਲ, ਲੜਾਈ ਦਾ ਮਾਹੌਲ 100% ਜੁੜਿਆ ਹੀ ਹੁੰਦਾ ਵੀ ਇਹ ਸ਼ਾਮ ਨੂੰ ਪਤਾ ਨਹੀਂ ਕਿਹਦੇ ਨਾਲ ਖੜ੍ਹ ਕੇ ਆਉਣੀ ਆ, ਅਤੇ ਇੱਕ ਉਹ ਵੀ ਹੁੰਦਾ ਵਾ ਵੀ ਵੋਟ ਕਿਹਨੇ ਪਾਉਣੀ ਆ, ਕਿਹਨੂੰ ਪਾਉਣੀ ਆ, ਹੈ ਨਾ।
ਬਿਲਕੁਲ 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 ਬਿਲਕੁਲ। ਕਿਹਦੇ ਨਾਲ ਖੜਕੇ ਕਿਹਨੂੰ ਪਾਉਣੀ ਹੈ?
ਜਿਹੜੇ ਵੋਟਰ ਨੇ ਉਹਨਾਂ ਨੂੰ ਕੀ ਮੈਸੇਜ ਆ ਜਿਹੜੇ ਵੋਟਰਾਂ ਨੇ?
ਜੀ। ਬਾਈ, ਵੋਟਰਾਂ ਨੂੰ ਮੈਸੇਜ ਇਹ ਹੈ ਵੀ ਤੁਸੀਂ ਪਹਿਲਾਂ ਤਾਂ ਬੰਦੇ ਦੀ ਚੋਣ ਕਰਨੀ ਹੈ, ਜਿਹੜਾ ਚੰਗਾ ਬੰਦਾ ਵਾ, ਪੜ੍ਹਿਆ ਲਿਖਿਆ ਬੰਦਾ। ਕਿਉਂ
ਪਰ ਉਹ ਪੈਸੇ ਦੇ ਕੇ ਬੰਦਾ ਢਾਹ ਭੰਨ ਕਰ ਲੈਂਦਾ ਨਾ।
ਬਾਈ ਜੀ, ਉਹ ਸਾਰਾ ਕੁਝ ਇਹ ਤਾਂ ਲੋਕਾਂ ਨੇ ਦੇਖਣਾ ਨਾ। ਠੀਕ ਹੈ, ਸਾਰਾ ਕੁਝ ਹੋਊਗਾ, ਮੰਨ ਲਓ ਉਹਨੂੰ ਮਤਲਬ ਇੱਕ ਰਾਜਨੀਤਿਕ Sarpanch ਵੀ ਆਉਣਗੇ, ਪੈਸੇ ਵਾਲੇ Sarpanch ਵੀ ਆਉਣਗੇ, ਚੰਗੇ ਬੰਦੇ ਪੜ੍ਹੇ ਲਿਖੇ। ਕਿਉਂਕਿ ਮਸਲਾ ਇਹ ਹੈ ਵੀ ਗੱਲ ਕਈ ਵਾਰ ਆਪਾਂ ਮੰਨ ਲਓ ਪੈਸੇ ਖਰਚੇ ਇੱਕ ਵਾਰੀ ਬਣ ਲਿਆ, ਉਹ 5 ਸਾਲ ਆਪਦਾ ਮੂੰਹ ਨਹੀਂ ਦਿਖਾਉਂਦੇ। ਪਿਛਲੇ ਸਮੇਂ ਦੇ ਦੌਰਾਨ ਵੀ ਕਈ ਇਸ ਤਰ੍ਹਾਂ ਦੇ ਹੋਏ ਵੀ ਬਿਲਕੁਲ ਸਰਪੰਚੀ ਆ ਤਾਂ ਲੈ ਲਈਆਂ, ਪਰ ਇਹ ਵੀ ਕੰਮ ਨਹੀਂ ਹੋਏ। ਚੰਗੇ ਪੜ੍ਹੇ ਲਿਖੇ ਬੰਦੇ ਬਣਾਇਓ ਵੀ ਜਿਹੜਾ ਆਪਣੇ ਪਿੰਡ ਨੂੰ ਅਰਸ਼ ਤੋਂ ਫਰਸ਼ ਤੱਕ ਲੈ ਜਾਣ। ਮਤਲਬ ਜਿਹੜੇ ਪਿੰਡ ਨੇ ਹੁਣ ਤੁਸੀਂ ਅੱਗੇ ਵੀ ਮੈਂ ਇੰਟਰਵਿਊ ਗੱਲ ਕਰਦਾ ਸੀ ਵੀ ਜਿਵੇਂ ਬਠਿੰਡੇ ਦੇ ਕਈ ਪਿੰਡ, ਸੱਕਾਂ ਵਾਲੀ ਪਿੰਡ ਇੱਕ ਬਹੁਤ ਵਧੀਆ ਪਿੰਡ ਆ, ਇੱਕ ਕੁੜੀ ਆ Sarpanch, ਮਤਲਬ ਉਹ ਪਿੰਡ ਤੁਸੀਂ ਦੇਖਣ ਵਾਲੇ ਨੇ, ਜਿਵੇਂ ਬਾਹਰਲੇ ਦੇਸ਼ ਦੀ ਮਾਤ ਪਾਉਂਦੀ ਆ ਉਹ ਪਿੰਡ ਨੇ ਜਿਹੜੇ ਬਾਹਰਲਾ ਦੇਸ਼ ਆ ਜਾਵੇ, ਕਿਉਂਕਿ ਉਹ ਪਿੰਡ ਮਤਲਬ ਐ ਆ ਵੀ ਇੱਕ ਜਿਵੇਂ ਬੰਦਾ ਉੱਥੇ ਪਿੰਡ 'ਚ ਵੜਦਾ ਵੀ ਪਤਾ ਨਹੀਂ ਮੈਂ ਬਾਹਰਲੇ ਦੇਸ਼ ਆ ਗਿਆ, ਮਤਲਬ ਇੰਨੀ ਡਿਵੈਲਪਮੈਂਟ ਹੋਈ ਆ। ਉਹ ਅਕਸਰ ਮਤਲਬ ਉਹ ਪਿੰਡਾਂ ਨੂੰ ਕਹਿੰਦੇ ਨੇ ਆਪਾਂ ਬਠਿੰਡਾ ਏਰੀਆ ਜਾਂ ਹੋਰ ਆ ਵੀ ਉਹ ਬੈਕਵਰਡ ਜਾਂ ਪਿਛਲੇ ਪਿੰਡ ਕਹਿ ਦਿੰਦੇ ਆ।
ਆਪਣੇ ਨੂੰ ਬਹੁਤ ਅਪਡੇਟ ਹੋ ਗਏ ਨੇ।
ਆਪਣੇ ਨਾਲੋਂ ਤਾਂ ਬਾਈ ਬਹੁਤ ਅਪਡੇਟ। ਤੁਸੀਂ ਪਿੰਡ ਦੇਖੋ, ਮੈਂ ਤੁਹਾਨੂੰ ਉਹੀ ਤਾਂ ਕਹਿਣਾ ਵੀ ਉਹ ਗੱਲਾਂ ਆਪਾਂ ਕਈ ਵਾਰ ਕਹਿ ਦਿੰਦੇ ਆ ਵੀ ਕਿੱਥੇ ਉਹ ਆਪਾਂ ਇੱਕ ਟੀਚਰ 'ਚ ਗੱਲ ਕਰਦੇ ਆ, ਪਰ ਜੇ ਤੁਸੀਂ ਉਹ ਪਿੰਡ ਦੇਖੋਗੇ ਤਾਂ ਮਤਲਬ ਪਿੰਡਾਂ ਦੀ ਬਹੁਤ ਸ਼ਾਨਦਾਰ ਹੈ, ਉਹ ਸਿਰਫ ਸਰਪੰਚਾਂ ਦੀ ਦੇਣ ਹੈ।
ਉਹ ਐਕਟਰ ਵੀ ਉੱਥੇ ਬਹੁਤ ਨੇ, ਅੱਜ ਕੱਲ੍ਹ ਦੇ ਯੂਟਿਊਬਰ ਬਹੁਤ ਨੇ, ਬੜੇ ਜਦ ਕਿ ਬੰਦਾ ਹਰੇਕ ਬੰਦਾ ਵਲੋਗਰ ਆ, ਹੈ ਨਾ, ਬੰਦਾ ਵਲੋਗਰ ਆ ਬੰਦਾ।
ਬਿਲਕੁਲ ਬਿਲਕੁਲ, ਬਲੌਗਰ ਬਲੌਗਰ ਬਲੌਗਰ। ਮੈਂ ਉਹੀ ਗੱਲ ਆ ਵੀ ਹੁਣ ਤਾਂ ਨਾ ਮੈਸੇਜ ਜੇ ਜਿਹੜੇ ਚੰਗੇ ਕੰਮ ਨੇ ਉਹ ਤੁਹਾਡੇ ਦਿਖਾਏ ਜਾਂਦੇ ਨੇ। ਮਤਲਬ ਜੇ ਚੰਗਾ ਕੋਈ Sarpanch ਹੋਊਗਾ, ਚੰਗੇ ਕੰਮ ਕਰੂਗਾ, ਚੰਗੀ ਕੋਈ ਆਪਣੀ ਪਿੰਡ ਦੇ ਵਿੱਚ ਡਿਵੈਲਪਮੈਂਟ ਕਰੂਗਾ ਤਾਂ ਦਿਖਾਊਗਾ ਤੇ ਉਹਦਾ ਨਾਮ ਹੋਊਗਾ, ਜਿਹੜਾ ਪਿੰਡ ਦਾ ਨਾਮ ਹੋਣਾ ਉਹ ਤਾਂ ਹੋਣਾ ਹੀ ਹੋਣਾ ਵਾ। ਜੀ ਜੀ ਜੀ
ਤੇ ਆਪਾਂ ਗੱਲ ਕਰਦੇ ਪਏ ਸੀ ਗਾਣੇ ਸਰਪੰਚੀ ਦੀ, ਤੇ ਸੀਐਮ ਸਾਹਿਬ ਗਏ ਸੀ ਜਦੋਂ ਕਹਿੰਦੇ ਚੋਣਾਂ ਜਦੋਂ ਪਹਿਲਾਂ ਉਹਨਾਂ ਸੀਐਮ ਬਣਨਾ ਸੀਗਾ ਵੀ ਜਿਹੜਾ ਪੈਸੇ ਦੇਣਾ ਹੈ ਲੈ ਲਿਓ, ਠੀਕ ਹੈ, ਆਪਾਂ ਮੋੜਿਓ ਕੋਈ ਨਾ, ਵੋਟ ਪਰ ਮੈਨੂੰ ਪਾ ਦਿਓ, ਹੈ ਨਾ।
ਜੀ ਜੀ, ਮੋੜੇ ਕੋਈ ਵੋਟ ਮੈਨੂੰ ਪਾ ਦਿਓ,
ਹੁਣ ਆਪਾਂ ਵੋਟਰ ਨੂੰ ਇਹੀ ਕਹਿ ਦਈਏ ਵੀ ਤੁਸੀਂ ਪੈਸੇ ਲੈਣੇ ਤਾਂ ਲੈ ਲਿਓ, ਵੋਟ ਤੁਸੀਂ ਜਿਹਨੂੰ ਪਾਉਣੇ ਤੁਸੀਂ ਉਹ ਬੰਦੇ ਨੂੰ ਪਾਇਓ ਨਾ।
ਲੈ ਲਿਓ। ਹਾਂ, ਮੈਂ ਉਹੀ Dara Ghawaddi ਦੇ ਗੀਤ ਰਾਹੀਂ ਇੱਕ ਮੈਸੇਜ ਦਵਾਂਗੇ ਵੀ ਜਿਹੜੀ ਇਹ ਸਰਪੰਚੀ ਗਾਣਾ ਵੀ ਸੁਣਿਓ ਤੇ ਜਿਹੜੀ ਸਰਪੰਚੀ ਦੇ ਉਮੀਦਵਾਰ ਦੀ ਚੋਣ ਹੈ ਉਹ ਵਧੀਆ Sarpanch ਬਣਾਇਓ, ਤਾਂ ਜੋ ਪਿੰਡ ਵਾਸਤੇ ਤੇ ਸਾਰੇ ਸਮਾਜ ਵਾਸਤੇ ਉਹ ਇੱਕ ਚੰਗਾ ਮਤਲਬ ਵਿਅਕਤੀ Sarpanch ਤੇ ਪਿੰਡ ਦਾ ਮੋਹਤਬਾਰ ਚੰਗਾ ਸਾਬਤ ਹੋ ਸਕੇ। ਤੇ ਇਹੀ ਮੈਂ ਅਖੀਰ ਦੇ ਵਿੱਚ Dara Ghawaddi ਜੀ ਨੂੰ, ਜਿਹੜੇ ਸਾਡੇ ਮਤਲਬ ਪਹਿਲਾਂ ਵੀ ਦੱਸਿਆ ਵੀ ਸਾਡੇ ਇੱਕ ਵਧੀਆ ਰਾਈਟਰ ਤੇ ਵਧੀਆ ਪੱਤਰਕਾਰ ਤੇ ਹੁਣ ਵਧੀਆ ਸਿੰਗਰ ਇਹ ਹੈਗੇ ਨੇ, ਉਹਨਾਂ ਨੂੰ ਸ਼ੁਭੇਛਾਵਾਂ, ਉਹਨਾਂ ਦੇ ਸਾਰੇ ਪਰਿਵਾਰ ਨੂੰ ਸ਼ੁਭੇਛਾਵਾਂ, ਕਿਉਂਕਿ ਉਹ ਆਪਣਾ ਬਹੁਤ ਵਧੀਆ ਪਰਿਵਾਰ ਲਈ ਇੱਕ ਖੁਸ਼ੀ ਦੀ ਗੱਲ ਹੈ ਤੇ ਆਲੇ ਦੁਆਲੇ ਇਲਾਕੇ ਲਈ ਖੁਸ਼ੀ ਦੀ ਗੱਲ ਹੈ ਵੀ ਉਹ ਇੱਕ ਵਧੀਆ ਮਤਲਬ ਜਿਹੜਾ ਪਲੇਟਫਾਰਮ ਉਹਦੇ ਲਈ ਅੱਗੇ ਉਹਨਾਂ ਨੂੰ ਮਤਲਬ ਆਉਣ ਵਾਲੇ ਉਹਨਾਂ ਦੇ ਫਿਊਚਰ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ ਜੀ।
ਲਓ ਜੀ ਦੋਸਤੋ, ਤੁਹਾਨੂੰ ਰੂਬਰੂ ਕਰਾਉਂਦੇ ਆ ਜਿਹਨੇ ਸਰਪੰਚੀ ਜਿੱਤੀ ਆ, ਗਾਣੇ ਦੇ ਵਿੱਚ ਜਿੱਤੀ ਆ। ਅੱਜ ਗੱਲਬਾਤ ਕਰਦੇ ਆ ਕਿਵੇਂ ਰਿਹਾ ਗਾਣਾ, ਕਿਵੇਂ ਲੋਕਾਂ ਤੱਕ ਪਹੁੰਚੂਗਾ। ਹਾਂਜੀ ਦਾਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹ ਚੋਣਾਂ ਸਰਪੰਚੀ ਦੀਆਂ ਬਿਗਲ ਵੱਜ ਗਿਆ, ਤੁਸੀਂ ਨਾਲ ਹੀ ਆਪਦਾ ਸਰਪੰਚੀ ਜਿਤਾਤੀ, ਕੀ ਪਲਾਨ ਸੀ ਇਹ ਗਾਣੇ ਕੱਢਣ ਦਾ?
ਹੂੰ ਇਹ ਵੀ ਤਾਂ ਫਿਰ ਗੱਲ ਆ। ਪਲਾਨ ਤਾਂ ਕੋਈ ਨਹੀਂ ਸੀਗਾ, ਗੱਲ ਇਹ ਸੀਗੀ ਵੀ ਜਿਹੜੀ ਐਤਕੀ ਜਿਹੜੀ ਇਲੈਕਸ਼ਨ ਹੋ ਰਹੀ ਹੈ ਸਰਪੰਚੀ ਦੀ, ਇੱਕ ਵੱਖਰੀ ਕਿਸਮ ਦੀ ਹੋ ਰਹੀ ਆ, ਕਿਉਂਕਿ ਮੌਜੂਦਾ ਸਰਕਾਰ ਆ ਜਿਹੜੀ, ਉਹਨਾਂ ਨੇ ਬਹੁਤ ਵੱਡੇ ਵੱਡੇ ਜਿਹੜੇ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ, ਜਿਵੇਂ ਕਿ ਵੀ ਜਿਹੜੀ ਐਤਕੀ ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੇ ਕਹਿੰਦੇ Sarpanch ਗਰਾਂਟਾਂ ਖਾਂਦੇ ਹੁੰਦੇ ਸਨ, ਵੀ ਭਗਵੰਤ ਮਾਨ ਸਾਹਿਬ ਦਾ ਕਹਿਣਾ ਵੀ ਐਤਕੀ ਉਹ ਗਰਾਂਟਾਂ ਨਹੀਂ ਖਾਣ ਦਿੱਤੀਆਂ ਜਾਣਗੀਆਂ ਅਤੇ ਕੋਈ ਵੀ ਕਿਸੇ ਵੀ ਮਤਲਬ ਹੁੱਲੜਬਾਜ਼ੀ ਨਹੀਂ ਜਿਹੜੀ ਇਲੈਕਸ਼ਨਾਂ ਦੇ ਵਿੱਚ ਕਰਨ ਦਿੱਤੀ ਜਾਊਗੀ। ਅਤੇ ਐਤਕੀ ਜਿਹੜੇ Sarpanch ਹੋਣਗੇ ਬਿਲਕੁਲ ਨਿਰੋਲ ਹੋਣਗੇ, ਉਹ ਹੋਣਗੇ ਜਿਹੜੇ ਕਿ
ਇਹ ਤੁਹਾਨੂੰ ਕਿਤੇ ਸੀਐਮ ਸਾਹਿਬ ਤਾਂ ਨਹੀਂ ਕਿ ਗਾਣਾ ਕੱਢ ਦਿਓ, ਮੇਰਾ ਗਾਣਾ ਕੱਢ ਦਿਓ, ਤੁਹਾਨੂੰ ਉਹਨਾਂ ਨੇ ਪੈਸੇ ਦਿੱਤੇ ਹੋਣੇ, ਗਾਣਾ ਕੱਢ ਦਿਓ ਇਹ 'ਚ।
ਨਹੀਂ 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 ਸੀਐਮ ਨੇ ਤਾਂ ਕੋਈ ਕਿਹਾ ਨਹੀਂ ਗਾ। ਵੈਸੇ ਕਲਾਕਾਰ ਦੀ ਕਲਾਕਾਰ ਨਾਲ ਮੱਤ ਮਿਲਦੀ ਹੁੰਦੀ ਹੈ, ਜਿਵੇਂ ਮਰਜ਼ੀ ਸਮਝ ਲਓ ਤੁਸੀਂ, ਉਹ ਵੀ ਕਲਾਕਾਰ ਨੇ, ਅਸੀਂ ਵੀ ਕਲਾਕਾਰ ਹਾਂ। ਅਤੇ ਸੋਚਿਆ ਵੀ ਕਿਉਂ ਨਾ ਇੱਕ ਨਵੀਂ ਕਿਸਮ ਦਾ ਇਹ ਟਰੈਂਡ ਪੇਸ਼ ਕੀਤਾ ਜਾਵੇ, ਕਿਉਂਕਿ ਮੇਰੀ ਆਦਤ ਆ ਮੈਂ ਹਰ ਇੱਕ ਮੌਕੇ ਦਾ ਗੀਤ ਕੱਢਦਾ ਹੁੰਦਾ ਵਾਂ, ਜਾਂ ਜਿਵੇਂ ਦੀਵਾਲੀ ਦੁਸਹਿਰਾ ਹੋ ਗਿਆ, ਜਿਵੇਂ ਮੇਰਾ ਮੌਕੇ ਦਾ ਗੀਤ ਹੁੰਦਾ ਆਪਣਾ। ਇਸ ਕਰਕੇ ਮੈਂ ਜਿਹੜੀ ਹੁਣ ਸਰਪੰਚ ਦੀ ਇਲੈਕਸ਼ਨ ਨੂੰ ਦੇਖਦੇ ਤਾਂ ਆਪਾਂ ਮੌਕੇ ਦਾ ਗੀਤ ਆ ਜਿਹੜਾ ਕੱਢਿਆ ਵਾ।
ਇਹ ਗਾਣਾ ਰਿਲੀਜ਼ ਕਰ ਰਹੇ ਹੋ ਤੇ ਕੌਣ ਕੌਣ ਇੱਥੇ ਪਹੁੰਚ ਰਿਹਾ ਅੱਜ?
ਗਾਣਾ ਸਾਡੇ ਵਿੱਚ ਮੁਹੰਮਦ ਸਦੀਕ ਜੀ ਅਤੇ ਇਲਾਕੇ ਦੇ ਜਿਹੜੇ Sarpanch ਨੇ। ਇੱਕ ਗੱਲ ਹੋਰ ਖਾਸੀਅਤ ਆ ਵੀ ਅਸੀਂ ਜਦੋਂ ਇਹ ਗਾਣੇ ਨੂੰ ਕਾਫੀ ਸਮਾਂ ਪਹਿਲਾਂ ਰਿਕਾਰਡ ਕਰ ਚੁੱਕੇ ਸੀ ਅਤੇ ਵੀਡੀਓ ਬਣਾ ਚੁੱਕੇ ਸੀ, ਇਹ ਕਮ ਸੇ ਕਮ 4-5 ਮਹੀਨੇ ਪਹਿਲਾਂ।
ਅੱਛਾ, ਤੇ ਉਹ ਡੱਬਾ ਬੰਦ ਰੱਖਿਆ ਸੀਗਾ, ਅੱਜ ਪਟਾਰੀ ਖੋਲੀ ਉਹਦੀ।
ਹਾਂ, ਅੱਜ ਪਟਾਰੀ ਖੋਲੀ। ਅੱਜ ਪਟਾਰੀ ਦੇ ਵਿੱਚੋਂ ਜਿਹੜਾ ਨਾਗ ਨਿਕਲਣਾ ਨਾ, ਉਹ ਨਾਗ ਦਾ ਜਿਹੜਾ ਡੰਗ ਹੋਣਾ, ਉਹ ਤਾਂ ਫਿਰ ਸੁਣਨ ਵਾਲੇ ਨੂੰ ਪਤਾ ਲੱਗੂਗਾ ਵੀ ਜਿਹੜੀ ਨਹੀਂ ਸੱਪਣੀ ਵੀ ਹੈਗੀ ਆ।
ਕੱਲਾ ਨਾਗ ਹੈ, ਸੱਪਣੀ ਵੀ ਵਿੱਚ ਉਹਦੇ?
ਹਾਂ, ਇਹ ਵੀ ਤੁਹਾਡੀ ਗੱਲ ਠੀਕ ਹੈ। ਇਹੋ ਜਿਹੇ ਉਹਨਾਂ ਦੇ ਜਿਹੜੇ ਫਣ ਨੇ ਨਾ, ਇੰਨੇ ਤਿੱਖੇ ਨੇ, ਉਹ ਇੱਕ ਜਿਹੜਾ ਆਪਾਂ ਕਹਿੰਦੇ ਨੇ ਨਾ, ਉਹ ਮਤਲਬ ਕੋਬਰਾ ਕਹਿ ਦਿੰਦੇ ਜਿਹਨੂੰ ਆਪਾਂ, ਕਿਉਂਕਿ ਜ਼ਹਿਰੀਲਾ ਹੁੰਦਾ ਵਾਲਾ, ਕਿਉਂਕਿ ਉਹ ਕਈਆਂ ਦੇ ਡੰਗ ਲੱਗਣਾ ਉਹਦਾ, ਉਹਨਾਂ ਦੇ ਡੰਗ ਲੱਗਣਾ ਜਿਹੜੇ ਕਿ ਭ੍ਰਿਸ਼ਟਾਚਾਰ ਕਰਨਾ ਚਾਹੁੰਦੇ ਨੇ, ਜਿਹੜੇ ਗਰੰਟਾਂ ਖਾਣੀਆਂ ਚਾਹੁੰਦੇ ਨੇ, ਉਹਨਾਂ ਦੇ ਜਿਹੜਾ ਫਨੀਅਰ ਨੇ ਡੰਗ ਮਾਰਨਾ ਨਾ, ਉਹ ਮੈਨੂੰ ਨਹੀਂ ਲੱਗਦਾ ਵੀ ਉਹ 5 ਸਾਲ ਉੱਠ ਖੜੂਗਾ ਫਿਰ।
ਕਿਆ ਇਹ ਕਿਹਨੇ ਕਿਹਨੇ ਗਾਣਾ, ਮਤਲਬ ਕਿੱਥੇ ਰਿਲੀਜ਼ ਕਰ ਰਹੇ ਹੋ ਗਾਣਾ ਤੇ ਲੋਕੀ ਕਿਵੇਂ ਦੇਖ ਸਕਦੇ ਨੇ ਗਾਣੇ ਨੂੰ?
ਇਹ ਗਾਣਾ ਅੱਜ ਹੁਣ ਘੰਟੇ ਤੱਕ ਗਾਣਾ ਆ ਜਾਣਾ। ਇਹ ਲਾਪਰ ਪ੍ਰੋਡਕਸ਼ਨ ਕੈਨੇਡਾ ਤੋਂ ਬਾਈ ਜੀ ਨੇ ਸਾਡੇ ਹਰਵਿੰਦਰ ਮੱਟੀ ਕੈਨੇਡਾ, ਇਸ ਟਾਈਮ ਕੈਨੇਡਾ ਦੇ ਵਿੱਚ ਨੇ, ਉੱਥੇ ਵੀ ਕੱਲ੍ਹ ਨੂੰ ਜਦੋਂ ਰਾਤ ਦਿਨ ਚੜ੍ਹਨਾ ਉੱਥੇ ਵੀ ਗਾਣਾ ਰਿਲੀਜ਼ ਹੋਣਾ। ਉਹ ਆਪਣੀ ਪ੍ਰੋਡਕਸ਼ਨ ਹੇਠ ਇਹ ਜਿਹੜਾ ਗਾਣਾ ਰਿਲੀਜ਼ ਕਰ ਰਹੇ ਨੇ, ਇਹ ਲਾਪਰ ਪ੍ਰੋਡਕਸ਼ਨ ਕੈਨੇਡਾ, ਇਹ ਇਸ ਨਾਂ 'ਤੇ ਜਿਹੜਾ YouTube ਆ ਉੱਥੇ ਗਾਣਾ ਖੁੱਲੂਗਾ। ਅਤੇ ਅੱਜ ਗਾਣਾ ਰਿਲੀਜ਼ ਹੋ ਰਿਹਾ ਇਹ ਗਾਣਾ, ਅਤੇ ਗਾਣੇ ਦੇ ਵਿੱਚ ਮੇਰੇ ਨਾਲ ਸਾਥ ਦਿੱਤਾ ਬੀਬਾ ਬਲਜੀਤ ਕਵਲ ਨੇ, ਜਿਹੜੀ ਕਿ ਪੰਜਾਬ ਦੀ ਬਹੁਤ ਹੀ ਫੇਮਸ ਸਿੰਗਰ ਆ। ਅਤੇ ਇਹਦੇ ਵਿੱਚ ਜਿਹੜਾ ਗਾਣਾ ਲਿਖਿਆ ਉਹ ਮੈਂ ਖੁਦ ਆਪ ਲਿਖਿਆ। ਜੱਸੀ ਸਾਇਆਂ ਵਾਲੇ ਮਿਊਜ਼ਿਕ ਡਾਇਰੈਕਟਰ ਨੇ ਇਹਦੇ, ਅਤੇ ਵੀਡੀਓ ਡਾਇਰੈਕਟਰ ਨੇ ਬਹੁਤ ਹੀ ਮਿਹਨਤ ਕਰਨ ਵਾਲੇ ਇਨਸਾਨ ਆਪਣੇ ਚੰਡੀਗੜ੍ਹ ਤੋਂ ਵਿਜੇ ਪਾਵਾ ਜੀ, ਜਿਨ੍ਹਾਂ ਦੀ ਪੂਰੀ ਟੀਮ ਨੇ ਜਿਹੜਾ ਇਸ ਦੇ ਵਿੱਚ ਜਿਹੜਾ ਕੰਮ ਆ ਬਹੁਤ ਹੀ ਜੀ ਜਾਨ ਨਾਲ ਮਿਹਨਤ ਦੇ ਨਾਲ ਕੰਮ ਕੀਤਾ। ਅਤੇ ਇੱਕ ਗੱਲ ਹੋਰ ਖਾਸੀਅਤ ਹੈ ਇਸ ਗੀਤ ਦੇ ਵਿੱਚ, ਜਿਹੜਾ ਕਿ ਲੋਕਾਂ ਦੇ ਵਿੱਚ ਆਉਣ ਤੋਂ ਪਹਿਲੇ ਜਿਹੜਾ ਚਰਚਾ ਦੇ ਵਿੱਚ ਆਇਆ, ਉਹ ਕਾਹਤੇ ਆਇਆ, ਉਹਦੇ ਵਿੱਚ ਖਾਸੀਅਤ ਗੱਲ ਆ ਵੀ ਪੰਜਾਬ ਹਿੰਦੀ ਫਿਲਮਾਂ ਦੀ ਮਸ਼ਹੂਰ ਜਿਹੜੀ ਅਭਿਨੇਤਰੀ ਆ, ਖੂਬਸੂਰਤ ਅਭਿਨੇਤਰੀ ਆ ਚੰਡੀਗੜ੍ਹ ਤੋਂ, ਹਾਂਜੀ ਹਾਂਜੀ ਮਾਡਲ, ਹਾਂਜੀ ਐਂਡ ਉਹ ਉਹਨਾਂ ਨੇ ਇਹਦੇ ਵਿੱਚ ਆਪਣੀਆਂ ਜਿਹੜੀਆਂ ਦਿਲਕਸ਼ ਅਦਾਵਾਂ ਨੇ ਪੇਸ਼ ਕੀਤੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਕਿ ਹਰ ਇੱਕ ਦਾ ਮਨ ਜਿਹੜਾ ਮੋਹਿਆ ਜਾਣਾ ਵਾ।
ਮਾਡਲ ਗਾ ਜਿਸ ਜਿਹਨੇ ਐਕਟ ਕੀਤਾ ਵਿੱਚ ਉਹਦੇ।
ਇਸ ਗੀਤ ਦੇ ਵਿੱਚ ਇਸ ਜਿਹੜੀਆਂ ਚਰਚਾਵਾਂ ਆਪਾਂ ਕਹਿ ਸਕਦੇ ਹਾਂ ਵੀ ਪਹਿਲਾਂ ਹੀ ਚਰਚਾਵਾਂ 'ਚ ਕਾਹਤੇ ਆਏ ਗੀਤ ਹੈ, ਇਹ ਖਾਸ ਆ ਇੱਕ ਇਹਦੇ ਵਿੱਚ ਵੀ ਲੋਕਾਂ ਦੇ ਵਿੱਚ ਮਨ ਦੇ ਵਿੱਚ ਇੱਕ ਉਤਸ਼ਾਹ ਜਿਹਾ ਵਾ ਬਈ ਚਲੋ ਕਿਹੜੀ ਮਾਡਲ ਆ, ਕੀ ਕਰਦੀ ਆ, ਉਹ ਕੀ ਦੇਖੀਏ ਵੀ Dara Ghawaddi ਨੇ ਜਾਂ ਕੀ ਕੀਤਾ ਵਾ। ਉਹ ਆਉਣ ਵਾਲਾ ਸਮਾਂ ਹੀ ਦੇਖੂਗਾ, ਜਦੋਂ ਲੋਕ ਖੋਲ੍ਹ ਕੇ ਗਾਣੇ ਨੂੰ ਦੇਖਣਗੇ ਤਾਂ ਉਹ ਜਦੋਂ ਪੇਸ਼ ਹੋਣਾ ਤਾਂ ਇਹਦੇ ਵਿੱਚ ਇੱਕ ਮੈਸੇਜ ਵੀ ਹੈ ਗਾਣੇ ਦੇ ਵਿੱਚ, ਜਿਹੜਾ ਸਰਕਾਰ ਨੇ ਮੈਸੇਜ ਉਹਨਾਂ ਸਰਪੰਚਾਂ ਨੂੰ ਦਿੱਤਾ ਜਿਹੜੇ ਕਿ ਆਪਣੀਆਂ ਗ੍ਰਾਂਟਾਂ ਦੇ ਸਿਰ ਤੇ ਵੱਡ ਵੱਡੀਆਂ ਕੋਠੀਆਂ ਪਾ ਲੈਂਦੇ ਨੇ, ਵੱਡੀਆਂ ਵੱਡੀਆਂ ਘਰਾਂ ਲੈ ਲੈਂਦੇ ਨੇ, ਉਹਨਾਂ ਨੂੰ ਇੱਕ ਮੈਸੇਜ ਵੀ ਆ। ਉਹ ਮੈਸੇਜ ਵੀ ਜਦੋਂ ਕੋਈ ਗੀਤ ਓਪਨ ਹੋਊਗਾ ਜਦੋਂ ਦੇਖਣ ਨੂੰ ਤੁਹਾਨੂੰ ਮਿਲਣਾ।
ਜਿਵੇਂ ਗਾਣਾ ਇੱਕਦਮ ਹੀ ਹੁਣ ਚੋਣਾਂ ਦਾ ਹੋ ਗਿਆ, ਬਿਗਲ ਵੱਜਿਆ ਵਾ ਤੇ ਉਸ ਨਾਲ ਹੀ ਤੁਸੀਂ ਗਾਣਾ ਚਲਾਤਾ ਨਾ, ਤੇ ਇਸ ਤੋਂ ਬਾਅਦ 'ਚ ਹੁਣ ਗਾਣੇ ਦਾ ਜੋ ਚੈਨਲ ਦਾ ਟੀਵੀ ਤੇ ਵੀ ਆਊ, ਟੀਵੀ ਤੇ
ਪੰਜਾਬ ਜਲੰਧਰ ਦੂਰਦਰਸ਼ਨ ਦੇ ਵਿੱਚ ਸ਼ਨੀਵਾਰ ਵੀਰਵਾਰ, ਸ਼ਨੀਵਾਰ ਵੀਰਵਾਰ ਡੇਲੀ ਇਹ ਚੱਲੂਗਾ, ਆਪਣੇ ਗਾਣਾ ਚੱਲੂਗਾ, ਮਤਲਬ ਕਦੇ ਮਿਸ ਨਹੀਂ ਹੋਊਗਾ। ਮਤਲਬ ਲਾਪਰ ਪ੍ਰੋਡਕਸ਼ਨ ਦੇ ਹਰਵਿੰਦਰ ਸਿੰਘ ਮੱਟੀ ਨੇ ਇਹ ਖਾਸੀਅਤ ਧਾਰੀ ਹੋਈ ਆ ਵੀ ਗਾਣਾ ਜਿੰਨਾ ਚਿਰ ਸਰਪੰਚੀ ਖਤਮ ਨਹੀਂ ਹੁੰਦੀ ਓਨਾ ਚਿਰ ਗਾਣਾ ਲਗਾਤਾਰ ਰਿਪੀਟ ਹੋਣਾ, ਟੀਵੀ ਦੇ ਹਰ ਇੱਕ ਚੈਨਲ ਤੇ ਰਿਪੀਟ ਹੋਣਾ। ਗਾਣੇ ਦਾ ਨਾਮ ਜਿੱਤਣੀ ਆ ਸਰਪੰਚੀ।
ਦੋ ਦੋ ਬੋਲ ਹੋਏ ਹੋਣ ਉਹਦੇ, ਦੋ ਬੋਲ।
ਦੋ ਬੋਲ ਵੀ ਸੁਣਾ ਦਿੰਦੇ ਆ। ਉਹਦੇ ਬੋਲ ਇਸ ਤਰ੍ਹਾਂ ਨੇ, ਘਰ ਦੇ ਵਿੱਚ ਮੀਆਂ ਬੀਬੀ ਹੁੰਦੇ ਨੇ ਤੇ ਜਿਹੜਾ ਲੇਡੀਜ਼ ਹੁੰਦੀ ਆ, ਮਤਲਬ ਬੰਦੇ ਦੇ ਘਰ ਵਾਲੀ ਵਾਈਫ, ਉਹ ਇਹ ਚੀਜ਼ ਨੂੰ ਪਸੰਦ ਨਹੀਂ ਕਰਦੀ ਹੁੰਦੀ ਸਰਪੰਚੀ ਨੂੰ ਵੀ ਅਸੀਂ ਸਰਪੰਚੀ ਤੋਂ ਕੀ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਜਿਹੜੇ ਯਾਰ ਦੋਸਤ ਨੇ, ਮਿੱਤਰ ਬੇਲੀ ਜਿਹੜੇ ਕਿ ਅੱਜ ਇੱਥੇ ਇਕੱਠੇ ਹੋਏ ਨੇ,
ਪਰ ਇਸ ਵਾਰ ਤਾਂ ਸਾਰੀਆਂ Sarpanch ਹੀ ਲੇਡੀਜ਼ ਦੇ ਦਿੱਤੀ ਗਈ ਹੈ, ਲੇਡੀਜ਼ ਦਿੱਤੀ ਗਈ ਹੈ।
ਨਹੀਂ ਇਹ ਫਿਰ ਗਾਣਾ ਪਹਿਲਾਂ ਦਾ ਨਾ, ਇਹ ਤੇ ਲੇਡੀਜ਼ ਮਗਰੋਂ ਅਨਾਉਂਸ ਹੋਈਆਂ ਨੇ।
ਹੂੰ ਹੂੰ।
ਤੇ ਇਹਦੇ ਵਿੱਚ ਜਿਹੜੇ ਯਾਰ ਮਿੱਤਰ ਬੇਲੀ ਜਿਹੜੇ ਕਿ ਤੁਸੀਂ ਦੇਖ ਰਹੇ ਹੋ ਇਸ ਟਾਈਮ ਬੈਠੇ ਨੇ ਮੇਰੇ ਕੋਲ, ਮੇਰੇ ਯਾਰ ਮਿੱਤਰ ਬੇਲੀ, ਉਹ ਮੈਨੂੰ ਥਾਪੜਾ ਦੇ ਦਿੰਦੇ ਨੇ ਆ ਕੇ ਬਈ ਕਬੱਡੀ ਤਾਰਾ ਕਬੱਡੀ ਜੀ ਵੀ ਤੁਸੀਂ Sarpanch ਖੜਨਾ ਐਤਕੀ, ਵੀ ਤੁਸੀਂ ਪੜ੍ਹੇ ਲਿਖੇ ਹੋ, ਸੂਝਵਾਨ ਹੋ। ਤੇ ਮੇਰੇ ਕੋਲ ਆ ਜਾਂਦੇ ਨੇ ਤੇ ਉਹ ਮੇਰੇ ਘਰ ਵਾਲੀ ਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਤੇ ਉਹ ਮੈਨੂੰ ਰਿਪੀਟ ਕਰਦੀ ਆ ਵੀ ਭਗਵੰਤ ਮਾਨ ਦੀਆਂ ਜਿਹੜੀਆਂ ਹਦਾਇਤਾਂ ਨੇ ਬਹੁਤ ਸਖਤ ਨੇ, ਵੀ ਤੁਸੀਂ ਰਹਿਣ ਦਿਓ ਇਹਦੇ ਵਿੱਚ। ਚਲੋ ਰਲ ਮਿਲਾ ਕੇ ਹੋ ਜਾਂਦਾ ਵਾ। ਤੇ ਉਹ ਗਾਣੇ ਦੇ ਬੋਲ ਇਸ ਤਰ੍ਹਾਂ ਨੇ: ਗੱਲ ਸੁਣ ਲੈ ਨੀ ਮਟਿਆਰੇ, ਨੀ ਮੈਂ ਸੌਂਕ ਪੂਰਲੇ ਸਾਰੇ, ਗੱਲ ਸੁਣ ਲੈ ਨੀ ਮਟਿਆਰੇ, ਨੀ ਮੈਂ ਸੌਂਕ ਪੂਰਲੇ ਸਾਰੇ, ਰਹਿ ਗਈ ਇੱਕੋ ਇੱਕ ਤਮੰਨਾ ਦਿਲ ਦੀ, ਨਾ ਕੋਈ ਹੋਰ ਕੁੜੇ, ਆਪਾਂ ਜਿੱਤਣੀ ਆ ਸਰਪੰਚੀ ਐਤਕੀ ਹਿੱਕ ਦੇ ਜ਼ੋਰ ਕੁੜੇ, ਨੀ ਆਪਾਂ ਜਿੱਤਣੀ ਆ ਸਰਪੰਚੀ ਐਤਕੀ ਹਿੱਕ ਦੇ ਜ਼ੋਰ ਕੁੜੇ।
ਨਾਲ ਹਿੱਕ ਵੀ, ਨਾਲ ਥੋੜੀ ਸ਼ੀਸ਼ੀ ਵੀ ਲੱਗਦੀ ਹੈ, ਉਹਨੇ ਵੀ ਜ਼ੋਰ ਪਾਉਣਾ ਪੈਂਦਾ ਮਾੜਾ ਜਿਹਾ।
ਹੂੰ ਹੂੰ ਹਾਂ ਨਹੀਂ ਨਹੀਂ, ਉਹ ਇਹਦਾ ਇਹ ਚੀਜ਼ਾਂ ਖਤਮ ਕੀਤਾ ਗਿਆ। ਤੁਸੀਂ ਜਦੋਂ ਵੀਡੀਓ ਦੇਖੋਗੇ, ਵੀਡੀਓ ਦੇ ਵਿੱਚ ਜਿਹੜਾ ਮੇਰੇ ਨਾਲ Sarpanch ਦੂਸਰਾ ਵਾ, ਉਹ ਲੋਕਾਂ ਨੂੰ ਦਾਰੂ ਵੰਡ ਰਿਹਾ ਵਾ। ਮੈਂ ਉਹਨਾਂ ਬੱਚਿਆਂ ਨੂੰ ਕਿਤਾਬਾਂ ਵੰਡਦਾ ਹੁੰਦਾ ਜਿਹੜੇ ਬੱਚੇ ਗਰੀਬ ਹੁੰਦੇ ਨੇ, ਪੜ੍ਹ ਨਹੀਂ ਸਕਦੇ, ਤੇ ਮੈਂ ਉਹਨਾਂ ਜਿਹੜੇ ਬਿਮਾਰ ਹੁੰਦੇ ਨੇ ਬਜ਼ੁਰਗ, ਉਹਨਾਂ ਦੀ ਦੇਖਭਾਲ ਕਰਦਾ, ਤੇ ਜਿਹੜੇ ਮੁੰਡੇ ਨਸ਼ਿਆਂ 'ਤੇ ਲੱਗੇ ਹੋਏ ਨੇ ਸਾਡੇ, ਉਹਨਾਂ ਨੂੰ ਮੈਂ ਸੈਂਟਰਾਂ ਦੇ ਵਿੱਚ ਲੈ ਕੇ ਜਾਂਦਾ, ਉਹਨਾਂ ਦੀ ਕੇਅਰ ਕਰਦਾ। ਯਾਨੀ ਡਿਫਰੈਂਟ ਚੀਜ਼ ਦਾ ਇਹਦੇ ਵਿੱਚ ਗਾਣੇ ਦੇ ਵਿੱਚ ਆ। ਇਹ ਜਿਹੜਾ ਮੇਰੇ ਵਾਲਾ ਪਾਸਾ ਵਾ ਉਹ ਲੋਕ ਭਲਾਈ ਦੇ ਕੰਮਾਂ ਵਾਲਾ, ਜਿਹੜਾ ਦੂਜਾ ਉਹ ਸੀਸੀਆਂ ਵੰਡਣ ਵਾਲਾ ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਤੁਹਾਨੂੰ ਗਾਣੇ ਦੇ ਵਿੱਚ ਦੇਖਣ ਨੂੰ ਮਿਲੇਗਾ। ਇੱਕ ਗੱਲ ਹੋਰ ਵੀ, ਜਿਹੜਾ ਅੱਜ ਮੈਨੂੰ ਕਈ ਮਿੱਤਰ ਬੇਲੀ ਪੁੱਛ ਰਹੇ ਨੇ ਵੀ ਤੁਸੀਂ ਅੱਜ ਗਾਣਾ ਰਿਲੀਜ਼ ਕਰਨ ਲੱਗੇ ਹੋ, ਗਾਣੇ ਦੇ ਵਿੱਚ ਕੋਈ VIP ਬੰਦਾ, ਕੋਈ MLA ਜਾਂ ਕੋਈ ਵੀ ਬੰਦਾ ਕਾਹਤੇ ਨਹੀਂ ਬੁਲਾਇਆ। ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਸਭ ਤੋਂ ਵੱਡੇ ਯਾਰ ਦੋਸਤ ਹੁੰਦੇ ਨੇ ਜਿਹੜੇ ਕਿ ਮੈਨੂੰ ਰੋਜ਼ਾਨਾ ਫੋਨ ਕਰਕੇ ਇਹ ਪੁੱਛਦੇ ਸੀ ਵੀ ਬਾਈ ਜੀ ਗਾਣਾ ਤੁਹਾਡਾ ਕਦੋਂ ਆਉਣਾ, 6 ਮਹੀਨੇ ਹੋ ਗਏ ਉਹਨਾਂ ਨੂੰ ਪੁੱਛਦਿਆਂ ਨੂੰ, ਤੇ ਜਿਨ੍ਹਾਂ ਨੇ ਮੇਰਾ ਵੱਧ ਚੜ੍ਹ ਕੇ ਸਾਥ ਦਿੱਤਾ।
ਯਾਰ ਦੋਸਤ ਜਿਵੇਂ Sarpanch ਹੋਣੇ ਆ ਵਿੱਚ ਉਹਦੇ, ਕਿਹੜੇ ਕਿਹੜੇ ਪਿੰਡ ਦੇ Sarpanch ਸੀਗੇ?
ਇਲਾਕੇ ਦੇ ਜਿਹੜੇ Sarpanch ਨੇ, ਇਲਾਕੇ ਦੇ Sarpanch, ਡੇਹਲੋਂ ਦੇ Sarpanch ਬਾਈ ਨਿਰਮਲ ਨਿੰਮਾ ਜੀ, ਗੁਰਜੀਤ ਸਿੰਘ ਲਹਿਰਾ ਜੀ, ਪਰਮਿੰਦਰ ਰੰਗੀਆਂ ਜੀ ਹੋ ਗਿਆ, ਬਿੱਟੀ ਬੋਲ ਹੋ ਗਿਆ ਜੀ ਜਰਖੜ ਤੋਂ ਹੋ ਗਿਆ, ਬਲਵਿੰਦਰ ਸਿੰਘ ਜੀ ਤੇ ਨੀਟੂ ਪੈਲਸ ਵਾਲੇ ਹੋ ਗਏ, ਦਪਿੰਦਰ ਡਿੰਪੀ ਹੋ ਗਿਆ ਜਰਖੜ ਤੋਂ, ਹੋਰ ਵੀ ਜਿੰਨੇ ਵੀ ਲਾਗ ਪਾਸ ਦੇ ਪਿੰਡਾਂ ਦੇ Sarpanch ਨੇ ਸਾਰੇ ਇੱਥੇ ਪਹੁੰਚੇ ਹੋਏ ਨੇ। ਜਿਹੜੇ ਇਲਾਕੇ ਦੇ ਮੋਹਤਬਾਰ ਨੇ ਉਹ ਵੀ ਇੱਥੇ ਪਹੁੰਚੇ ਨੇ। ਅੱਜ ਉਹਨਾਂ ਦੇ ਹੱਥੋਂ ਹੀ ਇਹ ਜਿਹੜਾ ਗਾਣਾ ਰਿਲੀਜ਼ ਕਰਾਉਣਾ ਮੈਂ।
ਠੀਕ ਹੈ ਜੀ, ਬਹੁਤ ਵਧੀਆ, ਧੰਨਵਾਦ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਜੀ।
ਗਾਣਾ ਤੁਹਾਡਾ ਚੜ੍ਹਦੀ ਕਲਾ 'ਚ ਰਵੇ। ਲਓ ਜੀ, ਇਹ ਸਨ Dara Ghawaddi.
Thank you.
ਦੱਸਿਓ ਤੁਸੀਂ ਗਾਣਾ, ਤੁਹਾਨੂੰ ਗਾਣਾ ਵੀ ਸੁਣਿਓ, ਤੁਹਾਨੂੰ ਵਿੱਚ ਲਿੰਕ ਮਿਲ ਜੂਗਾ ਗਾਣੇ ਦਾ।
ਪੰਜਾਬੀ ਸਰੋਤਿਆਂ ਨੂੰ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਇਕੱਠੇ ਹੋਏ ਸੀਵਨ ਹੋਟਲ ਡੇਹਲੋਂ, ਸਾਡੇ ਵੱਡੇ ਵੀਰ Dara Ghawaddi ਜੀ, ਉਹਨਾਂ ਦਾ ਇੱਕ ਟਰੈਕ ਲਾਂਚ ਹੋਣ ਲੱਗਿਆ ਸਰਪੰਚੀ। ਤਾਂ ਅੱਜ ਬਹੁਤ ਖੁਸ਼ੀ ਦਾ ਦਿਨ ਆ, ਉਹਨਾਂ ਨੂੰ ਅਸੀਂ ਮੁਬਾਰਕਬਾਦ ਦੇਣ ਲਈ ਸਾਰੇ ਇਕੱਠੇ ਹੋਏ ਹਾਂ। ਇਲਾਕੇ ਦੇ ਪੰਚ Sarpanch ਸਾਹਿਬਾਨ, ਮੋਹਤਬਾਰ ਸੱਜਣ, MP ਸਾਹਿਬ ਮੁਹੰਮਦ ਸਦੀਕ ਸਾਹਿਬ ਵੀ ਅੱਜ ਇੱਥੇ ਪਹੁੰਚ ਰਹੇ ਨੇ। ਸੋ ਹੋਰ ਵੀ ਮਹਾਨ ਹਸਤੀਆਂ ਬਹੁਤ ਪਹੁੰਚ ਰਹੀਆਂ ਨੇ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ welcome ਕਰਦੇ ਹਾਂ ਤੇ ਧੰਨਵਾਦ ਕਰਾਂਗੇ ਸਾਰਿਆਂ ਦਾ।
ਕਿਹੜੇ ਕਿਹੜੇ ਚੈਨਲ ਤੇ ਆ ਰਿਹਾ? YouTube ਤੇ ਆ ਰਿਹਾ?
ਹਾਂ, YouTube ਤੇ ਦੂਰਦਰਸ਼ਨ, ਜਲੰਧਰ ਦੂਰਦਰਸ਼ਨ ਛਣਕਾਰ ਪ੍ਰੋਗਰਾਮ ਤੇ ਛਣ ਛਣ ਪ੍ਰੋਗਰਾਮ ਇੱਕ ਤੇ ਹੋਰ ਵੀ ਕਾਫੀ ਚੈਨਲਾਂ ਤੇ ਦਰਸ਼ਕ ਸ਼ਿੰਗਾਰ ਬਣੂਗਾ ਗਾਣਾ। ਇਹ ਬਹੁਤ ਵਧੀਆ ਗੀਤ ਆ, Dara Ghawaddi ਜੀ ਨੇ ਬਹੁਤ ਵਧੀਆ ਲਿਖਿਆ ਵੀ ਹੈ ਤੇ ਬਹੁਤ ਵਧੀਆ ਗਾਇਆ ਵੀ ਆ, ਤੇ ਨਾਲੇ ਇਹਨਾਂ ਦੇ ਬਲਜੀਤ ਕਮਲ ਜੀ, ਉਹਨਾਂ ਨੇ ਗਾਇਆ। ਬਹੁਤ ਵਧੀਆ ਗੀਤ ਆ, ਮੈਂ ਸੁਣਿਆ, ਬਹੁਤ ਅੱਛੀ ਵੀਡੀਓ ਬਣੀ ਆ। ਵਿਜੇ ਪਾਵਾ ਜੀ ਨੇ ਇਸ ਗਾਣੇ ਦੀ ਵੀਡੀਓ ਬਣਾਈ ਹੈ, ਬਹੁਤ ਵਧੀਆ, ਤੇ ਜੱਸੀ ਜੀ ਨੇ ਇਸ ਦਾ ਮਿਊਜ਼ਿਕ ਕੀਤਾ ਬਹੁਤ ਵਧੀਆ ਤਰੀਕੇ ਨਾਲ। ਤੇ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਅੱਜ ਸਰਪੰਚ ਦੀਆਂ ਚੋਣਾਂ ਐਲਾਨ ਹੋ ਚੁੱਕਿਆ ਤੇ ਬਹੁਤ ਸੋਹਣਾ ਗੀਤ ਆ। ਉਮੀਦ ਕਰਦੇ ਹਾਂ ਕਿ ਇਸ ਗਾਣੇ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲੂਗਾ, ਕਿਉਂਕਿ ਲਾਪਰ ਪ੍ਰੋਡਕਸ਼ਨ ਵੱਲੋਂ ਸਾਡੇ ਹਰਵਿੰਦਰ ਮੱਟੀ ਜੀ ਕੈਨੇਡਾ ਤੋਂ ਇਸ ਗਾਣੇ ਨੂੰ ਲਾਂਚ ਕਰ ਰਹੇ ਆ। ਤਾਂ ਬਹੁਤ ਖੁਸ਼ੀ ਦੀ ਗੱਲ ਆ ਜੀ। ਤੇ ਜਿੰਨੇ ਵੀ ਸਰੋਤੇ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਜਿਨ੍ਹਾਂ ਦੇ ਤੱਕ ਇਹ ਗੱਲ ਪਹੁੰਚ ਰਹੀ ਹੈ, ਸਾਰਿਆਂ ਨੇ ਇਸ ਗਾਣੇ ਨੂੰ ਪੂਰਾ ਪਿਆਰ ਦੇਣਾ, ਸੁਣਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ।